ਸਾਡੇ ਨਾਲ ਸ਼ੁਰੂ ਤੋਂ ਧੱਕਾ ਹੀ ਹੁੰਦਾ ਆ ਰਿਹਾ। ਅਸੀਂ ਪਿਛਲੇ 2-3 ਸਾਲ ਪਹਿਲਾਂ ਇੱਕ ਯੋਧੇ ਨੂੰ ਖੋ ਬੈਠੇ ਹਾਂ। Deep Sidhu ਜਿਸ ਜਿਸ ਇਨਸਾਨ ਨੂੰ ਵੀ ਮਿਲਿਆ, ਉਸ ਇਨਸਾਨ ਨੇ ਇਸ ਕਿਤਾਬ ਦੇ ਵਿੱਚ ਹਿੱਸਾ ਪਾਇਆ। ਉਸ ਦੇ ਸੁਭਾਅ ਬਾਰੇ, ਉਸ ਦੇ ਨੇਚਰ ਬਾਰੇ, ਉਸ ਦੀ ਕੀ ਵਿਉਂਤਬੰਦੀ ਸੀ, ਉਹ ਕੀ ਸੁਪਨੇ ਸੀਗੇ ਪੰਜਾਬ ਨੂੰ ਲੈ ਕੇ, ਵਾਰਸ ਪੰਜਾਬ ਦੇ ਜਿਹੜੀ ਜਥੇਬੰਦੀ ਬਣਾਈ ਸੀ, ਉਸ ਦਾ ਕੀ ਮਨੋਰਥ ਸੀ। 26 ਜਨਵਰੀ ਨੂੰ ਜਦੋਂ ਲਾਲ ਕਿਲ੍ਹੇ 'ਤੇ ਝੰਡਾ ਜਿਹੜਾ ਵਾ ਉਹ ਦਿੱਤਾ ਗਿਆ, ਉਸ 'ਤੇ ਵੀ ਬਹੁਤ ਸਾਰਿਆਂ ਨੇ ਕਿੰਤੂ ਪਰੰਤੂ ਕੀਤਾ। ਜਿੱਦਾਂ ਭਗਤ ਸਿੰਘ ਨੇ ਅਸੈਂਬਲੀ ਦੇ ਵਿੱਚ ਬੰਬ ਸੁੱਟਿਆ ਸੀ ਨਾ, ਉਹੀ ਹਿਸਾਬ Deep Sidhu ਨੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ, ਤੁਸੀਂ ਜਾਣਦੇ ਹੀ ਹੋ ਕਿ ਸਾਡੇ ਨਾਲ ਸ਼ੁਰੂ ਤੋਂ ਧੱਕਾ ਹੀ ਹੁੰਦਾ ਆ ਰਿਹਾ। ਤੇ ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਕਿਉਂ ਧੱਕਾ ਸਾਰਿਆਂ ਨੂੰ ਪਤਾ ਹੀ ਆ, ਹੈ ਨਾ। ਮੈਂ ਗੱਲ ਜਿਹੜੀ ਅੱਜ ਟੌਪਿਕ 'ਤੇ, ਜਿਹੜੀ ਅੱਜ ਮੈਂ ਕਿਤਾਬ ਦਾ ਰਿਵਿਊ ਕਰਨਾ, ਉਹ ਕਿਤਾਬ ਤੁਹਾਡੇ ਸਾਹਮਣੇ ਮੈਂ ਰੱਖਣੀ ਆ। ਉਸ ਤੋਂ ਪਹਿਲਾਂ ਮੈਂ ਕੁਝ ਲਫ਼ਜ਼ ਕਹਿਣੇ ਨੇ, ਕੁਝ ਗੱਲਾਂ ਕਰਨੀਆਂ ਨੇ। ਤਰਨਤਾਰਨ ਵਿਧਾਨ ਸਭਾ ਹਲਕੇ ਤੋਂ ਜੋ ਉਮੀਦਵਾਰ ਖੜ੍ਹੇ ਹੋਏ ਨੇ, ਸੰਦੀਪ ਸਿੰਘ ਸ਼ਨੀ, ਉਹਨਾਂ ਦੇ ਭਰਾ ਮਨਦੀਪ ਸਿੰਘ, ਅੰਮ੍ਰਿਤਪਾਲ ਸਿੰਘ ਦੀ ਪਾਰਟੀ ਤੋਂ ਵਾਰਸ ਪੰਜਾਬ ਦੇ ਪਾਰਟੀ ਵੱਲੋਂ ਖੜ੍ਹੇ ਹੋਏ ਨੇ। ਉਹ ਜਿੱਤ ਪਾਉਂਦੇ ਨੇ ਜਾਂ ਨਹੀਂ ਜਿੱਤ ਪਾਉਂਦੇ, ਪਰ ਉਹਨਾਂ 'ਤੇ ਕਿੰਤੂ ਪਰੰਤੂ ਹੋ ਰਿਹਾ, ਉਹਨਾਂ 'ਤੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ। ਕੋਈ ਵੀ ਲੀਡਰ, ਚਾਹੇ ਕਾਂਗਰਸ ਦਾ ਹੋਵੇ, ਚਾਹੇ ਅਕਾਲੀ ਦਲ ਦਾ ਹੋਵੇ, ਚਾਹੇ ਆਮ ਆਦਮੀ ਪਾਰਟੀ ਦਾ ਹੋਵੇ, ਕੋਈ ਵੀ ਮੁੱਦਿਆਂ ਦੀ ਲੜਾਈ ਨਹੀਂ ਲੜ ਰਿਹਾ। ਸਿਰਫ ਇੱਕੋ ਹੀ ਸਾਰਿਆਂ ਦਾ ਸਵਾਲ ਹੈ ਕਿ ਇੱਕ ਆਮ ਇਨਸਾਨ ਜਿਹੜਾ ਵਾ ਉਹ ਕਿਉਂ ਵੋਟਾਂ ਦੇ ਵਿੱਚ ਖਲੋ ਗਿਆ। ਇੱਕ ਆਮ ਆਦਮੀ ਪਾਰਟੀ ਅਸੀਂ ਜਿਹਨੂੰ ਬੜੀ ਸਪੋਰਟ ਕੀਤੀ ਸੀ ਸਾਰਿਆਂ ਨੇ, ਪੰਜਾਬ ਨੇ, ਉਹ ਹੁਣ ਆਮ ਆਦਮੀ ਪਾਰਟੀ ਨਹੀਂ ਰਹੀ। ਤੁਸੀਂ ਆਪ ਸਿਆਣੇ ਜੇ, ਇਸ ਪਾਰਟੀ ਦੇ ਵਿੱਚ ਕਿਹੜੇ ਆਮ ਨੇ, ਆਮ ਘਰਾਂ ਚੋਂ ਨੇ। ਸਾਰੇ ਜਿਹੜੇ ਆਏ ਨੇ ਜਾਂ ਪਹਿਲਾਂ ਸੀ, ਉਹ ਸਾਰੇ ਖਾਸ ਸੀਗੇ। ਸੋ ਮੈਂ ਗੱਲ ਇਹ ਨਹੀਂ ਕਰਨੀ, ਮੈਂ ਅੱਜ ਜਿਹੜੀ ਕਿਤਾਬ ਦਾ ਰਿਵਿਊ ਕਰਨਾ, ਅਸੀਂ ਪਿਛਲੇ ਕੁਝ 2-3 ਸਾਲ ਪਹਿਲਾਂ ਇੱਕ ਯੋਧੇ ਨੂੰ ਖੋ ਬੈਠੇ ਹਾਂ ਤੇ ਮੈਂ ਉਸ ਯੋਧੇ ਬਾਰੇ ਮੈਂ ਗੱਲ ਨਹੀਂ ਕਰਨੀ, ਮੈਂ ਉਸ ਦੀ ਕਿਤਾਬ ਲੈ ਕੇ ਆਇਆ। ਹੋ ਸਕਦਾ ਸਾਰਿਆਂ ਨੇ ਇਹ ਕਿਤਾਬ ਪੜ੍ਹੀ ਹੋਵੇ ਤੇ ਉਹ ਯੋਧੇ ਦਾ ਨਾਮ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ, Deep Sidhu. ਇੱਕ ਪੜ੍ਹਿਆ ਲਿਖਿਆ, ਇੱਕ ਗੱਲਕਾਰ ਬੰਦਾ ਅਸੀਂ ਜਿਹਨੂੰ ਖੋ ਚੁੱਕੇ ਹਾਂ। ਇਹ ਇਨਸਾਨ ਨੂੰ ਜੇ ਅੱਵਲ ਤੇ ਸਾਰੇ ਜਾਣਦੇ ਆ, ਕਿਉਂਕਿ ਇਹਨਾਂ ਦੀਆਂ ਵੀਡੀਓ ਜਿਹੜੀਆਂ ਨੇ, ਇੰਟਰਵਿਊਜ਼ ਨੇ, ਉਹ ਸਾਰੀਆਂ ਸੋਸ਼ਲ ਮੀਡੀਏ 'ਤੇ ਹੈਗੀਆਂ ਨੇ। ਪਰ ਜੇ ਤੁਸੀਂ ਨੇੜਿਓਂ ਜਾਣਨਾ ਤਾਂ ਇਹ ਕਿਤਾਬ ਜਿਹੜੀ ਹੋਂਦ ਦਾ ਨਗਰਾਚੀ, ਇਹ ਜਿਹੜੀ ਕਿਤਾਬ ਹੈ, ਇਹ ਜ਼ਰੂਰ ਪੜ੍ਹਿਓ। ਬਹੁਤ ਵਧੀਆ ਕਿਤਾਬ ਹੈ, ਬੜੇ ਵਿਸਤਾਰ ਪੂਰਬ ਦੇ ਨਾਲ ਇਸ ਦੇ ਵਿੱਚ ਗੱਲਾਂ ਲਿਖੀਆਂ ਨੇ। Deep Sidhu ਜਿਸ ਜਿਸ ਇਨਸਾਨ ਨੂੰ ਵੀ ਮਿਲਿਆ, ਉਸ ਇਨਸਾਨ ਨੇ ਇਸ ਕਿਤਾਬ ਦੇ ਵਿੱਚ ਹਿੱਸਾ ਪਾਇਆ। ਉਸ ਦੇ ਸੁਭਾਅ ਬਾਰੇ, ਉਸ ਦੇ ਨੇਚਰ ਬਾਰੇ, ਉਸ ਦੀ ਕੀ ਵਿਉਂਤਬੰਦੀ ਸੀ, ਉਹ ਕੀ ਸੁਪਨੇ ਸੀਗੇ ਪੰਜਾਬ ਨੂੰ ਲੈ ਕੇ, ਵਾਰਸ ਪੰਜਾਬ ਦੇ ਜਿਹੜੀ ਜਥੇਬੰਦੀ ਬਣਾਈ ਸੀ, ਉਸ ਦਾ ਕੀ ਮਨੋਰਥ ਸੀ, ਮਤਲਬ ਪੂਰੀ, ਮਤਲਬ ਇਹਦੇ ਵਿੱਚ ਹਰ ਇੱਕ ਗੱਲ ਜਿਹੜੀ ਉਹ ਅਹਿਮ ਜਿਹੜੇ ਸਾਡੇ ਪੰਜਾਬ ਦੇ ਦਰਦੀ ਨੇ, ਉਹਨਾਂ ਨੇ ਇਹ ਲਿਖੀ ਹੈ। ਉਹਨਾਂ ਦੇ ਬਾਰੇ ਬਹੁਤ ਸਾਰੀਆਂ ਗੱਲਾਂ ਲਿਖੀਆਂ ਨੇ Deep Sidhu ਬਾਰੇ। ਸੋ 26 ਜਨਵਰੀ ਨੂੰ ਜਦੋਂ ਲਾਲ ਕਿਲ੍ਹੇ 'ਤੇ ਝੰਡਾ ਜਿਹੜਾ ਵਾ ਉਹ ਕੀਤਾ ਗਿਆ, ਉਸ 'ਤੇ ਵੀ ਬਹੁਤ ਸਾਰਿਆਂ ਨੇ ਕਿੰਤੂ ਪਰੰਤੂ ਕੀਤਾ, ਹੋ ਸਕਦਾ ਮੈਂ ਵੀ ਵਿੱਚ ਹੀ ਹੋਵਾਂ। ਤੇ ਪਰ ਉਹ ਇੱਕ ਗੱਲ ਸੀ ਜਗਾਉਣ ਦੀ, ਇੱਕ ਜਗਾਇਆ ਸੀ, ਜਿੱਦਾਂ ਭਗਤ ਸਿੰਘ ਨੇ ਅਸੈਂਬਲੀ ਦੇ ਵਿੱਚ ਬੰਬ ਸੁੱਟਿਆ ਸੀ ਨਾ, ਉਹੀ ਹਿਸਾਬ Deep Sidhu ਨੇ ਕੀਤਾ। ਤੇ 15 ਫਰਵਰੀ 2022 ਨੂੰ ਇਹ ਮੰਦਭਾਗੀ ਘਟਨਾ ਵਾਪਰਦੀ ਹੈ ਤੇ ਇਹ ਇਨਸਾਨ ਆ ਜਿਹੜਾ ਸਾਡੇ ਤੋਂ ਹਮੇਸ਼ਾ ਲਈ ਵਿਛੜ ਜਾਂਦਾ ਹੈ, ਜਾਂ ਇਸ ਨੂੰ ਮਾਰਿਆ ਜਾਂਦਾ ਹੈ, ਜਾਂ ਇਸ ਨਾਲ ਕੀ ਹੋਇਆ, ਜਾਂ ਤਾਂ ਇਹ ਵੀਰ ਜਾਣਦਾ ਹੈ, ਜਾਂ ਕਰਨ ਵਾਲੇ ਜਾਣਦੇ ਨੇ, ਤੇ ਜਾਂ ਉਹ ਪਰਮਾਤਮਾ ਜਾਣਦਾ ਹੈ। ਪਰ ਇਸ ਦੀਆਂ ਯਾਦਾਂ ਨੂੰ, ਇਸ ਦੇ ਲੈਕਚਰ ਨੂੰ, ਇਸ ਦੀਆਂ ਗੱਲਾਂ ਨੂੰ ਸਾਂਭ ਕੇ ਰੱਖਣ ਦੀ ਲੋੜ ਹੈ ਤੇ ਵੱਧ ਤੋਂ ਵੱਧ ਇਹ ਕਿਤਾਬ ਪੜ੍ਹਨ ਦੀ ਲੋੜ ਹੈ। ਮੈਂ ਸਾਰਿਆਂ ਅਗਾੜੀ ਰਿਕੁਐਸਟ ਕਰਦਾ ਕਿ ਇਹ ਕਿਤਾਬ ਜਿਹੜੀ ਹੈ ਜ਼ਰੂਰ ਪੜ੍ਹਿਓ, ਕੁਝ ਨਾ ਕੁਝ ਤੁਹਾਨੂੰ ਸਿੱਖਣ ਨੂੰ ਮਿਲੂਗਾ। ਇਸ ਦੇ ਲੈਕਚਰ ਸੁਣਿਆ ਕਰੋ ਵੀਰ ਦੇ, ਕਿ ਬਹੁਤ ਕੁਝ ਕਹਿ ਰਹੇ ਸੀਗੇ ਜੋ ਅੱਜ ਦੀ ਡੇਟ 'ਚ ਹੋ ਰਿਹਾ ਵਾ ਨਾ, ਉਹ ਵੀਰ ਨੇ ਪਹਿਲਾਂ ਹੀ ਕਹਿ ਦਿੱਤਾ। ਸੋ ਸਾਰੇ ਆਪਾਂ ਇਹ ਕਿਤਾਬ ਦੀ ਸਪੋਰਟ ਕਰੀਏ। ਇਸ ਕਿਤਾਬ ਨੂੰ ਜਿਹੜਾ ਲਿਖਿਆ ਆ ਰਣਜੀਤ ਸਿੰਘ ਦਮਦਮੀ ਟਕਸਾਲ ਦੇ ਵੀਰ ਨੇ, ਉਹਨਾਂ ਨੇ ਲਿਖਿਆ ਆ। ਤੇ ਇਸ ਕਿਤਾਬ ਦਾ ਮੁੱਲ ਹੈ ਜਿਹੜਾ ਉਹ 500 ਰੁਪਏ ਆ। ਔਨਲਾਈਨ ਵੀ ਮੰਗਾ ਸਕਦੇ ਜੇ, ਹਰ ਇੱਕ ਸ਼ਾਪ 'ਤੇ, ਬੁੱਕ ਸ਼ਾਪ 'ਤੇ ਜਿਹੜੀ ਇਹ ਕਿਤਾਬ ਮਿਲ ਜੇਗੀ, ਤੇ ਜ਼ਰੂਰ ਪੜ੍ਹਿਓ। ਬਾਕੀ ਕਹੀਆਂ ਸੁਣੀਆਂ ਗੱਲਾਂ ਮਾਫ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।